ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ, ਇਹ ਲੋਕਾਂ ਦਾ ਚੁਣਿਆ ਤੁਹਾਡੀ ਸਰਕਾਰ।
ਹੁਣ ਤੁਸੀਂ ਸੋਢੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾ ਪੁੱਛ ਲਓ ਯਾਰ ਇਸ ਗੱਲ।
ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਆਹ ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ।
ਇੱਕ ਚੋਣ ਨਹੀਂ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਪੰਜਾਬ ਪੰਜਾਬ ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ। ਇਹ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ।
ਨਹੀਂ ਨਹੀਂ ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ। ਜਵਾਬਦੇਹੀ ਸਰਕਾਰ ਤੋਂ ਹੈ।
ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ ਦੇਖੋ ਕੱਲ ਨੂੰ
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਹੈ।
ਮਤਲਬ ਅਜੇ ਤੇ ਇੱਕ ਬੁੱਧਰਾਮ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ, ਸਾਡੇ ਕਿਸਾਨ ਤੇ ਗੱਡੀਆਂ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜ, ਕੋਈ ਉਹ ਗ੍ਰਿਫਤਾਰ ਨਹੀਂ ਹੋਈ ਗੁੰਡੇ। ਮਤਲਬ ਅਸੀਂ ਕੀ ਤੁਹਾਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾਂ? ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊ, ਜਥੇਬੰਦੀਆਂ ਦੀ ਰਾਏ ਨਾਲ ਬਣਾਈ ਜਾਊ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਉਹਨੂੰ ਠੇਕਾ ਦਿੱਤਾ।
ਨਹੀਂ ਨਹੀਂ, ਇਹ ਤੁਹਾਨੂੰ ਕੀ ਸਬੂਤ ਹੈ ਯਾਰ? ਐਵੇਂ ਕਰੀ ਨਾ ਨਾ, ਮੈਂ ਖੇਤੀਬਾੜੀ ਮੰਤਰੀ, ਇਹ ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ ਸਬੂਤ ਅਸੀਂ ਦੇਵਾਂਗੇ, ਬਿਲਕੁਲ।
ਨਹੀਂ ਬਾਈ ਜੀ, ਐਵੇਂ ਇਲਜ਼ਾਮਬਾਜ਼ੀ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰ
ਨਹੀਂ ਨਹੀਂ ਇਲਜ਼ਾਮ ਨਹੀਂ ਹੈ, ਨਹੀਂ ਇਲਜ਼ਾਮ ਕਿਉਂ ਲਾਵਾਂਗੇ? ਤੁਸੀਂ ਮਤਲਬ ਸਰਕਾਰ ਤੁਹਾਡੀ ਸੱਤਾ 'ਚ ਆਈ ਸੀ ਵੀ ਆਬਾਦਗਾਰ ਕਿਸਾਨਾਂ ਨੂੰ ਅਸੀਂ ਜ਼ਮੀਨੀ ਹੱਕ ਦੇਵਾਂ।
ਜੀ।
ਤੁਹਾਡੇ ਕੋਲੇ ਵੀ ਮਸਲਾ ਕਈ ਵਾਰੀ ਵਗ ਗਿਆ, ਜਿੱਦੇ ਤੁਸੀਂ ਠੀਕਰੀ ਵਾਲੇ ਆਏ ਹੋ ਉਹਦੇ ਤੁਸੀਂ ਮਸਲਾ ਹੱਲ ਕਰਨ ਦੀ ਭਰੋਸਾ ਦਵਾਇਆ।
ਇੱਕ ਵਾਰੀ ਆਇਆ, ਉਹਦੇ ਆਇਆ ਸੀ ਬਾਈ, ਕੋਸ਼ਿਸ਼ ਕੀਤੀ।
ਮਤਲਬ ਅਜੇ ਤੇ ਇੱਕ ਬੁੱਧਰਾਮ ਆ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ, ਸਾਡੇ ਕਿਸਾਨ ਤੇ ਗੱਡੀਆਂ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜਤੀ, ਕੋਈ ਉਹ ਗ੍ਰਿਫਤਾਰ ਨਹੀਂ ਹੋਈ ਗੁੰਡੇ।
ਅੱਛਾ ਠੀਕ ਹੈ, ਬੰਦ ਕਰ ਲਓ।
ਮਤਲਬ ਅਸੀਂ ਕੀ ਤੁਹਾਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾਂ?
ਇਹ ਬਾਈ ਜੀ ਮੇਰੇ ਤੋਂ ਉੱਦੇ ਸੀ, ਮੈਂ ਤਾਂ ਉਸੇ ਨਾਲ ਨਾਲ ਕੀਤਾ ਸੀ, ਮੈਨੂੰ ਉਸ ਤੋਂ ਬਾਅਦ ਤਾਂ ਨਹੀਂ ਪਤਾ ਤੁਸੀਂ ਕੀ ਗੱਲ ਹੋਈ ਜਾਂ ਨਹੀਂ ਹੋਈ। ਜਿਹੜੀ ਵੀ ਮੇਰੇ ਕੋਲੇ ਜੇ ਕੋਈ ਮਸਲਾ ਆਇਆ, ਮੈਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਜੇ ਕੋਈ ਦੱਸੋਗੇ ਮੇਰੇ ਵੱਲੋਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਨਹੀਂ ਕੋਸ਼ਿਸ਼ ਤੁਸੀਂ ਕੈਬਨਿਟ ਚੋਂ ਮੁੱਖ ਨੁਮਾਇੰਦੇ ਹੋ, ਮਤਲਬ ਤੁਹਾਡੇ ਕੋਲ ਅਸੀਂ ਫਰਿਆਦ ਲੈ ਕੇ ਗਏ, ਅਜੇ ਤੱਕ ਉਹ 'ਤੇ ਕੋਈ ਅਜੇ ਗੁੰਡੇ ਮਤਲਬ ਮਾਨਸਾ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ 'ਤੇ ਪੂਰੇ ਹੀ ਜੱਚ ਕੇ ਖੜੀ ਹੈ।
ਹਾਂ ਹਾਂ,
ਅਜੇ ਤੱਕ ਉਹ ਸਰਪੰਚ ਨੂੰ ਜਿਹਦੀ ਜਿਹੜੀ ਉਹਨੇ ਗੱਡੀ ਚੜਾਈ ਆ, ਉਹ ਗੱਡੀ ਦਾ ਨੰਬਰ ਹੈ ਅੱਸੀ ਅੱਸੀ, ਸੀ ਸੀ ਟੀ ਵੀ 'ਚ ਆਇਆ, ਨਾ ਸਰਪੰਚ ਨਾ ਉਹਦੀ ਗੱਡੀ, ਸਾਰਾ ਕੁਛ।
ਕੀ ਕੀ ਹੈ? ਠੀਕ ਹੈ। ਇਹ ਰੌਲਾ ਉੱਥੇ ਕੀ ਹੈ ਮੈਨੂੰ ਤਾਂ ਪਤਾ।
ਉੱਥੇ ਇੱਕ ਜ਼ਮੀਨ ਹੈ ਜੀ ਜੁਮਲਾ ਮੁਸ਼ਤਰਕ, ਉਹ ਮਾਲ ਵਿਭਾਗ ਦੇ ਮਹਿਕਮੇ ਦੇ ਕੁਛ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਉਹ ਚਾਰ ਸਾਲਾਂ ਪੰਚਾਇਤ ਦੇ ਖਾਤੇ 'ਚ ਚਲੀ।
ਹਾਂ ਜੀ,
ਹਾਲਾਂਕਿ ਉਹ ਜ਼ਮੀਨ ਮਤਲਬ ਸੱਤਰ ਪਝੱਤਰ ਸਾਲ ਤੋਂ ਕਿਸਾਨ ਉਹ ਕਾਬਜ਼ ਨੇ, ਤੇ ਉਸ ਜ਼ਮੀਨ ਨੂੰ ਲੈ ਕੇ ਮਤਲਬ ਲਗਾਤਾਰ ਮਤਲਬ ਬੁੱਧਰਾਮ ਉਹ ਗੁੰਡਿਆਂ ਦੀ ਭੂ ਮਾਫੀਏ ਦੀ ਮਦਦ ਕਰ ਰਿਹਾ।
ਹੂੰ ਚਲੋ ਉਦੋਂ ਰੱਖ ਲੈਂਦੇ ਹਾਂ ਜੀ ਪਾਰਟੀ ਕੋਲੇ ਵੀ ਇਹ ਗੱਲ ਗਲਤ ਹੋ ਰਹੀ ਹੈ।
ਤੇ ਹਾਂ, ਪਹਿਲਾ ਸਵਾਲ ਸੀ ਇਹ ਸਾਡਾ। ਦੂਜਾ ਸਵਾਲ ਹੈ ਚਿੱਪ ਵਾਲੇ ਮੀਟਰ।
ਜੀ।
ਤੁਸੀਂ ਕਿਸਾਨੀ ਘੋਲ 'ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਹਾਂ।
ਹਾਂ,
ਤੁਹਾਡੀ ਸਰਕਾਰ ਨੇ ਹੁਣ ਦੋ ਲੱਖ ਮੀਟਰਾਂ ਨੂੰ ਮਤਲਬ ਮਨਜ਼ੂਰੀ ਦੇ ਦਿੱਤੀ।
ਅਸੀਂ ਛੇ ਸੌ ਯੂਨਿਟ ਬਿਜਲੀ ਦੇਤੀ ਬਾਈ ਜੀ, ਉਹਦੇ ਉਹਨਾਂ ਦਾ ਚਿੱਪਾਂ ਨਾਲ ਤਾਂ ਮਤਲਬ ਹੀ ਨਹੀਂ ਬਣਦਾ ਹੁਣ ਜਦੋਂ ਬਿਜਲੀ ਦੇ ਦਿੱਤੀ ਹੈ।
ਨਹੀਂ ਛੇ ਸੌ ਨਹੀਂ, ਜਦੋਂ ਦੇਖੋ ਕੇਂਦਰ ਸਰਕਾਰ ਦਾ ਏਜੰਡਾ ਹੈ ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ ਦੇ।
ਉਹ ਤਾਂ ਹੁਣ ਯਾਰ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲੇ ਕੀ ਹੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਇਸ ਗੱਲ ਦਾ ਕਹਿੰਦੇ ਹਾਂ ਧੱਕਾ ਕਰ ਕਿਉਂਕਿ ਜਿਹੜੀ ਜੇ ਮੇਰੀ ਮੇਰੀ ਜਿਹੜੀ ਇਹਦੇ ਬਾਰੇ ਬਿਜਲੀ ਬੋਰਡ ਬਾਰੇ ਬਹੁਤਾ ਮੈਨੂੰ ਜਾਣਕਾਰੀ ਨਹੀਂ ਕਿੰਨੀ ਉਹ ਸਬਸਿਡੀ ਦਿੰਦੇ ਆ, ਕੀ ਦਿੰਦੇ ਆ, ਪਰ ਆਪਾਂ ਛੇ ਸੌ ਯੂਨਿਟ ਬਿਜਲੀ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੈ, ਗਰੀਬ ਹੈ, ਉਹਨੂੰ ਦਿੰਦੇ ਆ ਆਪਾਂ।
ਨਹੀਂ ਲੋਕਾਂ ਦੀ ਮਤਲਬ ਲੋਕਾਂ ਨਹੀਂ ਛੇ ਸੌ ਯੂਨਿਟ ਮਤਲਬ ਏਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਹੋ ਕੇਂਦਰ ਸਰਕਾਰ ਦਾ। ਜਦੋਂ ਦੋ ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇ ਵਿੱਚ ਮਨਜ਼ੂਰੀ ਦਿੱਤੀ, ਏਜੰਡਾ ਤਾਂ ਉਹਨਾਂ ਦਾ ਪ੍ਰਾਈਵੇਟ ਵਾਲਾ ਲਾਗੂ ਹੋ ਗਿਆ।
ਨਹੀਂ, ਮੈਨੂੰ ਮੈਨੂੰ ਇਹ ਤੇ ਲੱਗੇ ਆ ਜਾਂ ਨਹੀਂ, ਮਨਜ਼ੂਰੀ ਦਾ ਨਹੀਂ ਲੱਗਣ ਲੱਗਣੇ ਨਹੀਂ ਹੋ ਸਕਦਾ ਕਾਗਜ਼ਾਂ 'ਚ ਉਹਨਾਂ ਦੀ ਕੋਈ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ, ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ P C P P ਕੀ P S P P L ਕੀ ਉਹ ਰੱਖਤਾ ਇਹਦਾ।
P S P C L P S P C L.
ਕਈ ਵਾਰੀ ਉਹ ਸਰਕਾਰਾਂ ਵੀ ਉਸ ਤਰ੍ਹਾਂ ਦਾ ਨਾ ਸ਼ਰਤ।
ਕੋਈ ਸ਼ਰਤਾਂ ਹੋ ਜਾਂਦੀਆਂ ਨਾ ਕਈ ਵਾਰੀ
ਹੋਰ ਦੱਸ ਦਿਓ ਬਾਈ ਜੀ ਜਿਹੜੀ ਤਾਂ ਮੈਂ
ਤੇ ਅੱਗੇ ਸੈਲੋ
ਜੀ।
ਸਾਰਾ ਪੰਜਾਬ ਲੜਿਆ, ਪੂਰੇ ਪੰਜਾਬ ਪੂਰੇ ਭਾਰਤ ਦੇ ਕਿਸਾਨ ਲੜੇ ਨੇ, ਉਹ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ ਆ।
ਹਾਂ ਹਾਂ
ਤੇ ਅੱਜ ਪੰਜਾਬ ਸਰਕਾਰ ਨੇ ਉਹ ਸੈਲੋਆਂ ਨੂੰ ਫੇਰ ਮਨਜ਼ੂਰੀ ਦੇ ਦਿੱਤੀ।
ਨਹੀਂ ਜੀ, ਨਹੀਂ ਦਿੱਤੀ,
ਕਿਹਨੇ ਦਿੱਤੀ ਮਨਜ਼ੂਰੀ?
ਨਹੀਂ ਦਿੱਤੀ ਬਾਈ ਜੀ।
ਕਿਉਂਕਿ ਖੇਤੀ ਇੱਕ ਰਾਜ ਦਾ ਵਿਸ਼ਾ ਹੈਗਾ। ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾਂ ਉਹਨੂੰ ਮਨਜ਼ੂਰੀ ਕਿਹਨੇ ਦਿੱਤੀ?
ਨਹੀਂ ਨਹੀਂ ਬਾਈ ਜੀ, ਪਹਿਲਾਂ ਤੋਂ ਜਿਹੜੀ ਪੰਦਰਾਂ ਸੋਲਾਂ ਤੋਂ ਚੱਲੀ ਆਉਂਦੀ ਆ ਉਹ ਆ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ, ਨਾਲ ਦੀ ਨਾਲ ਮੈਂ ਵੀ ਪੜ੍ਹ ਲਈ ਸੀ ਔਰ ਸੀ ਐਮ ਨੇ ਵੀ ਉਸ ਨੂੰ ਵਾਪਸ ਕਰਤਾ ਸੀ। ਇਹ ਕਿਵੇਂ ਹੋ ਸਕਦੀ ਹੈ? ਮੰਡੀ ਬੋਰਡ ਨੇ ਐਫ ਸੀ ਆਈ ਦੇ ਰਾਹੀਂ ਫੂਡ ਸਪਲਾਈ ਜਿਹੜਾ ਫੂਡ ਸਪਲਾਈ ਨੂੰ ਵੀ ਜਿਹੜਾ ਹੁੰਦਾ ਇਹਨੂੰ ਰੱਖਣ ਦੀ ਦਿੱਤਾ, ਇਹੋ ਜਿਹੀ ਗੱਲ ਆਈ ਸੀਗੀ, ਉਹਨੂੰ ਕਰਤਾ ਸੀ ਕੈਂਸਲ।
ਸਟੋਰੇਜ ਦੀ।
ਨਹੀਂ ਦੇਖੋ ਮੰਤਰੀ ਸਾਹਿਬ, ਮਨਜ਼ੂਰੀ ਤਾਂ ਦਿੱਤੀ ਹੈ ਨਾ।
ਨਹੀਂ ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ ਉਹ ਤਾਂ ਕੈਂਸਲ ਕਰਤਾ ਤੁਸੀਂ
ਨਹੀਂ ਦੇਖੋ ਦੇਖੋ ਕੈਂਸਲ
ਪਹਿਲਾਂ ਤੋਂ ਹੀ ਚੱਲੀ ਆ ਰਿਹਾ ਨਾ ਉਹ ਤਾਂ।
ਬਾਈ ਜੀ।
ਕੈਂਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂਡ 'ਚ ਆ।
ਨਹੀਂ ਨਹੀਂ ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ, ਤੁਸੀਂ ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਤਾ ਸੀ ਉਹ।
ਨਹੀਂ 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 ਉਹ ਹਾਂ ਚਲੋ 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 ਤਾਂ ਅਗਲਾ ਸੀ ਖੇਤੀ ਨੀਤੀ।
ਹਾਂ
ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊਗੀ, ਜਥੇਬੰਦੀਆਂ ਦੀ ਰਾਏ ਨਾਲ ਬਣਾਈ ਜਾਊਗੀ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਉਹਨੂੰ ਠੇਕਾ ਦਿੱਤਾ।
ਨਹੀਂ ਨਹੀਂ, ਇਹ ਤੁਹਾਨੂੰ ਕੀ ਸਬੂਤ ਹੈ ਯਾਰ ਐਵੇਂ ਕਰ ਨਾ ਮੈਂ ਖੇਤੀਬਾੜੀ ਮੰਤਰੀ ਇਹ ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ ਸਬੂਤ ਅਸੀਂ ਦੇਵਾਂਗੇ ਬਿਲਕੁਲ।
ਨਹੀਂ ਬਾਈ ਜੀ ਐਵੇਂ ਇਲਜ਼ਾਮਬਾਜ਼ੀ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰ ਨਹੀਂ ਬਾਈ ਜੀ ਹੈ ਹੀ ਨਹੀਂ।
ਨਹੀਂ ਨਹੀਂ ਇਲਜ਼ਾਮ ਨਹੀਂ ਹੈ। ਨਹੀਂ ਇਲਜ਼ਾਮ ਕਿਉਂ ਲਾਵਾਂਗੇ ਅਸੀਂ?
ਜਦੋਂ ਇਹ ਗੱਲ ਤਾਂ ਮੈਂ ਕਹਿੰਦਾ ਮੈਂ ਖੇਤੀਬਾੜੀ, ਮੇਰੇ ਮੇਰੀ ਗੱਲ ਸੁਣੋ, ਫਾਰ ਫਾਰਮਰਸ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਤੁਹਾਡੋਂ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ, ਉਹਦੀ ਹੈ ਵੀ ਕੀ ਕਿਵੇਂ ਹੋਣਾ ਚਾਹੀਦਾ, ਬਹੁਤ ਵਧੀਆ ਹੋਊਗੀ।
ਦੇਖੋ ਜੇ ਤੁਸੀਂ ਜੇ ਤੁਸੀਂ ਦੇਖੋ, ਤੁਹਾਨੂੰ ਖੇਤੀ ਨੀਤੀ ਅਸੀਂ ਮੈਂ ਮੈਂ ਵੀ ਜਦੋਂ ਤੁਹਾਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ, ਸਾਡੀ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ, ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੇ ਮੰਗੀ ਸੀ, ਅਸੀਂ ਦੇ ਕੇ ਵੀ ਆਏ।
ਜੀ ਜੀ ਦੇਖ ਕੇ ਲਾਈਆਂ ਜੀ ਉਹਦੇ ਚ ਵੀ ਇਹਦੇ ਵੇਖੋ ਕੀ ਕੁਛ।
ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਮੰਗਦੇ, ਅਸੀਂ ਸਬੂਤ ਵੀ ਦੇਵਾਂਗੇ, ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਹਾਂ ਵੀ ਉਹ ਜਿਹੜੀ ਕੰਪਨੀ ਹੈ ਪ੍ਰਾਈਵੇਟ, ਉਹਨੇ ਜਿਹੜੇ ਆਪਦੇ ਗਿਣਤੀਆਂ ਮਿਣਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉਣੀਆਂ।
ਭਾਈ ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ, ਮੈਂ ਉਸੇ ਨਾਲ, ਮੈਨੂੰ ਕੀ ਅਮਰੀਕਾ ਨਾਲ, ਮੈਂ ਤਾਂ ਤੁਹਾਡਾ ਪੰਜਾਬ ਦਾ, ਮੇਰੇ ਦਸ ਸਾਲ ਉਮਰ ਰਹਿੰਦੀ ਆ, ਸੱਠਾਂ ਦੇ ਹੋਏ ਪਏ, ਸੱਤਰਾਂ ਵਜੇ, ਮੈਂ ਅਮਰੀਕਾ ਤੋਂ ਕੀ ਲੈਣਾ?
ਹਾਲਾਂਕਿ ਜਿੱਥੇ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵੱਧ ਆਉਂਦੀ ਹੈ, ਸਾਡੇ ਦੋ ਡੂਢ ਏਕੜ ਵਾਲਾ ਕਿਸਾਨ।
ਨਹੀਂ ਬਾਈ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ, ਤੁਹਾਡੇ ਵਾਂਗੂ ਹੀ ਜਾਣਦਾ, ਬਰੀਕੀ ਤੌਰ ਤੇ ਜਾਣਦਾ। ਇਸ ਗੱਲ ਦੀ ਕਹਿੰਦਾ ਨਾ ਹੀ ਹੋਈ ਹੈ ਤੇ ਨਾ ਹੋਣ ਦੇਊਂਗਾ ਜਦੋਂ ਮੇਰੇ ਕੋਲੇ ਸੀ।
ਚਲੋ, ਤੇ ਦੂਸਰਾ ਦੋ ਤਿੰਨ ਵਾਰੀ ਤੁਹਾਡੀ ਸਰਕਾਰ ਆਈ ਤੋਂ ਫਸਲਾਂ ਮਰ ਗਈਆਂ, ਨਰਮਾ ਮਰਿਆ, ਕਣਕ ਮਰੀ।
ਜੀ
ਮਤਲਬ ਤੁਸੀਂ ਅਠਾਹਠ ਸੌ ਦੇ ਕੇ ਪੱਲਾ ਝਾੜ ਕੇ।
ਬਾਈ ਜੀ ਉਹ ਦੇਖੋ ਸੈਂਟਰ ਗਵਰਨਮੈਂਟ ਦਾ ਤੇ ਸਾਰਾ ਨਾਰਮਲਸ ਬਣੇ ਆ ਨਾ, ਜਿੰਨਾ ਕੁ ਅਸੀਂ ਦੇ ਸਕਦੇ ਹਾਂ ਉਹਨਾਂ।
ਦੇਖੋ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਨਹੀਂ ਵੀ, ਪਰ ਜਿੱਥੇ ਮਤਲਬ ਅੱਸੀ ਨੱਬੇ ਪਰਸੈਂਟ ਫਸਲ ਮਾਰੀ ਗਈ ਉੱਥੇ ਅਠਾਹਠ ਸੌ ਰੁਪਈਆ ਕੀ ਕੰਮ ਕਰਦਾ?
ਬਾਈ ਜੀ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਦਾ, ਜੇ ਤੁਸੀਂ ਵੀ ਗੁਰਮੀਤ ਸਿੰਘ ਪਰਸੈਂਟੇਜ ਬਣਾਉਂਦਾ ਹੋਵੇ, ਉਹ ਵੇਖ ਕੇ ਮਹਿਕਮੇ ਸਾਰਾ ਕੁਝ ਉਸ ਤਰ੍ਹਾਂ ਕਰਦੇ। ਇਹੋ ਜਿਹੀ ਗੱਲ ਆਪਣੇ ਵੱਲੋਂ ਨਹੀਂ, ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬੇਗਾਨਗੀ ਰੱਖੋ ਮੈਨੂੰ, ਮੈਂ ਤੁਹਾਡੇ ਨਾਲ ਆ, ਹਰ ਇੱਕ ਗੱਲ ਨੂੰ ਮੈਂ ਸਮਝਦਾ।
ਨਹੀਂ, ਜੇ ਮਤਲਬ ਅਸੀਂ ਬੇਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ।
ਨਹੀਂ ਨਹੀਂ ਠੀਕ ਹੈ, ਤੁਸੀਂ ਕਰੋ ਤਾਂ ਦੱਸੋ।
ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ
ਨਹੀਂ ਨਾ ਮੈਂ ਕਿਸਾਨ ਵੀ ਛੋਟਾ ਹੈ, ਮੇਰਾ ਕੋਈ ਕਾਰੋਬਾਰ ਨਹੀਂ, ਮੇਰਾ ਸਾਲ ਦਾ, ਮੇਰੀ ਗੱਲ ਸੁਣ, ਮੈਂ ਸਾਲ ਦਾ ਵਜ਼ੀਰ ਬਣਿਆ, ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਛ ਵੀ ਜਿਵੇਂ ਲੋਕ ਕਰ ਲੈਂਦੇ, ਮੇਰਾ ਕੁਛ ਨਹੀਂ, ਮੈਂ ਤਾਂ ਤੁਹਾਡੇ ਨਾਲ ਨਾ ਤੇ ਲੋਕਾਂ ਨੇ ਬਣਾਤਾ ਤੁਰੇ ਫਿਰਦੇ ਆ, ਠੀਕ ਆ।
ਨਹੀਂ, ਮਤਲਬ ਕੁਛ ਕਿਸਾਨਾਂ ਨੂੰ ਤਾਂ ਮਿਲ ਗਿਆ, ਕੁਛ ਕਿਸਾਨਾਂ ਨੂੰ ਐਸਡੀਐਮ, ਤਹਿਸੀਲਦਾਰ, ਪਟਵਾਰੀ, ਲਟਰਮ ਸ਼ਟਰਮ ਸਾਰੇ ਰਲ ਕੇ ਕੋਟਘਾਰ ਮਾਰ ਗਏ।
ਨਹੀਂ ਉਹ ਉਸ ਦੇ ਉਹਦਾ ਜਿਹੜਾ ਨਾ ਜਿਹੜਾ ਜਿਹਦਾ ਜਿਹਦਾ ਨਹੀਂ ਮਿਲਿਆ ਉਹ ਮਾੜਾ ਜਿਹਾ ਪਲੀਜ਼ ਜਿਵੇਂ ਜਿਵੇਂ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਸਦਾ ਜਿਵੇਂ ਜੇ ਕੋਈ ਜਿਹੜਾ ਕੋਈ ਲੰਬੀ ਦਾ ਹੁੰਦਾ ਮੈਨੂੰ
ਉਹਦੇ ਮਤਲਬ ਸਰਕਾਰ ਨੇ ਅਜੇ ਤੱਕ ਕੁਛ ਨਹੀਂ ਕਰਿਆ। ਨਹੀਂ ਦੇਖੋ ਜੀ, ਇਹ ਤਾਂ ਪੜਤਾਲ ਸਰਕਾਰ ਨੇ ਕਰਨੀ। ਅੱਛਾ, ਜਿਹੜਾ ਆਖਰੀ ਸਵਾਲ ਹੈ ਸਾਡਾ, ਤੁਸੀਂ ਲੰਬੀ ਤੋਂ ਜਿੱਤੇ ਹੋ,
ਦੱਸੋ ਜੀ। ਜੀ
ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ ਆਏ?
ਦੇਖੋ ਇਹ ਤੁਹਾਡੀ ਵੀ ਮਰਜ਼ੀ ਹੈ, ਵੇਖੋ ਚੋਣ ਹੈ, ਪਾਰਟੀ ਨੇ ਕਹਿਤਾ ਵੀ ਤੂੰ ਐਮਪੀ ਦੀ ਚੋਣ ਐਮਪੀ ਦੀ ਚੋਣ ਲੜਨੀ ਹੈ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ, ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ।
ਨਹੀਂ, ਬਿਲਕੁਲ ਪਾਰਟੀ ਨੇ ਨਹੀਂ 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 ਬਿਲਕੁਲ ਤੁਹਾਡਾ ਅਧਿਕਾਰ ਹੈ, ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ ਹੋ।
ਬਾਈ ਜੀ ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਗੱਲ, ਉਸ ਗੱਲ ਉਸ ਗੱਲ ਨੂੰ ਬਾਈ ਜੀ ਵੇਖੋ,
ਹਾਂ, ਫਿਰ ਅੱਜ ਤੁਸੀਂ
ਲੰਬੀ ਲੋਕ ਸਭਾ ਚ ਹੀ- ਇਹ ਇਹ ਲੋਕ ਸਭਾ ਬਠਿੰਡਾ 'ਚ ਹੀ
ਇਹ ਇਸ ਗੱਲ ਦੀ ਮੈਂ ਮਾਫੀ ਚਾਹੁੰਦਾ,
ਚਲੋ ਚਲੋ
ਹੈ।
ਇਹ ਮੇਰੀ ਵੇਖੋ ਇਹ ਮੇਰਾ ਅਧਿਕਾਰ ਹੈ, ਮੈਂ ਦਸ ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜ ਦੇਣਗੇ ਮੁੜ ਜੂਗਾ,
ਅਗਲੀ, ਚਲੋ ਬਿਲ ਬਿਲਕੁਲ ਬਿਲਕੁਲ। ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਇਹ ਤਾਂ ਗੱਲ ਨਹੀਂ ਨਾ ਹੋਈ। ਜੀ। ਮੈਂ ਸਮਝਦਾ
ਛੋਟੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾਹ ਕੇ ਆਹ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾਏ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ। ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ।
ਇਹਦਾ ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਰ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ ਦੇਖੋ, ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਨਿਭਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਹੈ, ਇਹਨਾਂ ਦੀ ਗੱਲ ਹੈ।
ਦੇਖੋ, ਕੱਲ ਨੂੰ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ 'ਚ ਨਾ ਮਿਲਾਉਂਦਾ ਨਾ ਮਿਲਾਉਂਦਾ, ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰਿਆ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ ਇਹ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ। ਉਹਨੇ ਹਾਂ ਕਰਤਾ,
ਅਸੀਂ ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਆ, ਰੱਬ ਜਾਣਦਾ ਕੌਣ ਤਿਆਰ ਆ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟ ਮੇਰੇ ਨੋਟਸ ਨਹੀਂ ਬਾਈ ਜੀ ਇਹ
ਨਹੀਂ?
ਨਹੀਂ, ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ
ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਜੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ। ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਇਹ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਦਾ ਨਹੀਂ।
ਨਹੀਂ ਨਹੀਂ ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ ਨਹੀਂ ਨਹੀਂ ਬਿਲਕੁਲ ਹੁੰਦਾ।
ਉਹ ਉੱਥੋਂ
ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਉਹ ਨਰਿੰਦਰ ਮੋਦੀ ਉਹ ਨਰਿੰਦਰ ਮੋਦੀ ਚਾਹੁੰਦਾ। ਕਰਦੇ ਆ ਜੀ ਅਸੀਂ ਤਾਂ ਰੋਜ਼ ਰੋਜ਼ ਹੀ ਰੌਲਾ ਪਾਈ ਜਾਂਦੇ ਹਾਂ।
ਦੱਸੋ ਕਿ ਕਦੋਂ ਖੰਡਨ ਕਰਿਆ?
ਅਸੀਂ ਤਾਂ ਰੋਲ ਹੀ ਹੁਣ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਹਾਂ, ਇਹ ਵੀ ਪਾਈ ਜਾਂਦੇ।
ਨਹੀਂ ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ, ਪੰਜਾਬ ਸਰਕਾਰ ਨਹੀਂ
ਉਹਦੇ ਨਾਲ
ਉਹ ਤਾਂ ਚਲੋ
ਸਹਿਮਤ
ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ ਖਿਆਲ।
ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ ਜੀ
ਨਹੀਂ ਨਹੀਂ ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ, ਮੰਨਦੇ ਆ।
ਬਾਈ ਜੀ। ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਵਾਲੀ ਗੱਲ
ਇਹ ਇਹਦੇ
ਨਹੀਂ
ਐਵੇਂ ਨਹੀਂ
ਸਹਿਮਤੀ ਪ੍ਰਧਾਨ ਜੀ ਨਹੀਂ ਹੋਈ।
ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਪਲੀਜ਼। ਜੇ ਲੋਕਾਂ ਦੇ ਵਿਰੋਧ 'ਚ ਤਾਂ ਲੋਕ ਲੋਕ ਜੇ ਲੋਕਾਂ ਦੇ ਵਿਰੋਧ 'ਚ ਲੋਕ ਸਾਡੇ ਵਿਰੋਧ ਹੋ ਜਾਣਗੇ
ਤੁਹਾਡੀਆਂ
ਮਤਲਬ
ਯਾਰ। ਅਸੀਂ ਐ ਨਹੀਂ ਕਰਦੇ,
ਭਾਵਨਾਵਾਂ ਪਹੁੰਚਾ ਦਾਂਗੇ, ਅੱਗੇ ਪਹੁੰਚਾ ਦਾਂਗੇ ਤੁਹਾਡੇ।
ਤੁਹਾਨੂੰ ਮਤਲਬ ਜਨਤਕ ਤੌਰ ਤੇ ਉਸਦਾ ਵਿਰੋਧ ਕਰਨਾ ਚਾਹੀਦਾ ਹੈ।
ਨਹੀਂ, ਤੁਹਾਡੀਆਂ ਭਾਵਨਾਵਾਂ ਪਹੁੰਚਾ ਪਹੁੰਚਾਵਾਂਗੇ।
ਕਰਦੇ ਹਾਂ ਅਸੀਂ ਤਾਂ ਜਨਤਾ 'ਚ ਹੀ ਕਰਦੇ ਹਾਂ ਸਾਰੀ ਸਰਕਾਰ।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਿਸੇ ਅਖਬਾਰ 'ਚ ਨਹੀਂ ਆਇਆ ਵੀ ਆਮ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਉਸ
ਨਹੀਂ, ਮੈਂ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ ਆ।
ਚਲੋ, ਇੱਕ ਤੁਸੀਂ ਨਾਲ
ਹਾਂਜੀ, ਸਾਵੇਂ ਨੂੰ ਕੀ ਹੈ
ਨਾ ਨਾ ਬਸ ਬਸ।
ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ।
ਹੁਣ ਤਾਂ ਮੁੱਕ ਲਿਆ ਕੰਮ ਜੀ।
ਜੀ?
ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਹਾਂ, ਮੈਨੂੰ ਪਤਾ,
ਦੇਖੋ, ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿ ਦਈਏ ਪਸ਼ੂ ਇੱਕ ਧਿਰ ਹੁੰਦਾ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤੇ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਇਹ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਦੇ। ਹਾਂਜੀ, ਹੋਈ ਹੈ।
ਇਹ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ,
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਹੋਈ ਹੈ ਜੀ।
ਇਹ ਖੜੇ ਹੈਗੇ, ਦੱਸੋ ਵੀ ਹੋਈ ਹੈ?
ਬਾਈ ਜੀ, ਤੁਸੀਂ ਦੇਖੋ ਫਾਈਲਾਂ 'ਚ ਹੋਈ ਹੈ, ਮੈਂ ਭੇਜਣੀ ਹੈ। ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਹਰ, ਬਾਹਰ ਦਾ ਉਹ ਕਰਾ ਕੇ।
ਉਹ ਬਾਈ ਜੀ ਉਹਦੀ ਉਹ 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 ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ ਆ।
ਅੱਛਾ ਚਲੋ,
ਨਹੀਂ, ਅਸੀਂ ਤਾਂ ਵਿਧਾਨ ਸਭਾ 'ਚ ਵੀ ਉਠਾਇਆ ਮੁੱਦਾ।
ਤੁਸੀਂ ਇਹ ਯਾਰ ਇਹ
ਕੀ ਦੇਖੋ ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੈ ਉਹ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ। ਇਹ ਮੇਰੇ ਵੱਲੋਂ ਸੈਂਟਰ ਗੌਰਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਟ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ, ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ ਫੈਸਲਾ?
ਨਹੀਂ, ਅਜੇ ਉਹ ਉਹਨਾਂ ਨੇ ਅਜੇ ਨਹੀਂ ਹਾਂ ਕਰੀ, ਸਾਡੇ ਵੱਲੋਂ ਗਿਆ ਜਵਾਬ,
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਕਿਹਦੇ ਰਾਹੀਂ ਹੋ?
ਤੁਸੀਂ ਦੱਸੋ, ਮੈਂ ਤਾਂ ਜਦੋਂ ਆਖੋਗੇ।
ਡਿਪਟੀ ਸਾਹਿਬ ਕਰ ਲਓ, ਕਿੱਧਰ ਨੇ
ਸਰ? ਫੋਨ ਦਾ ਸੁਣਨ ਲੱਗ ਗਏ।
ਉਹ ਕੂਲਰੀਆਂ ਵਾਲੇ ਮਸਲੇ ਤੇ ਡਿਟੇਲ ਲੈ ਕੇ ਮੀਟਿੰਗ ਕਰ ਲਓ, ਫਿਰ ਕਿਸੇ
ਇਹ ਕੂਲਰਿੰਗ ਵਾਲਾ ਜਿਹੜਾ ਹੈਗਾ ਸਿਸਟਮ ਆ, ਕੀ
ਸਰ
ਵੀ
ਪਤਾ ਜੀ ਸਾਰਾ
ਮੈਂ
ਕੀ
ਇਹਨਾਂ ਧਿਆਨ
ਮੈਂਬਰ ਮੰਤਰੀ
ਸਰ ਮੈਂ ਕੁੱਲਰੀਆਂ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰਾ ਦੂੰਗਾ।
ਕੀ ਰੌਲਾ? ਬਸ ਬਸ ਕਰ।
ਉਹ ਕ- ਜਿਵੇਂ ਵੀ ਹੋ ਸਕਦਾ ਨਾ ਕਰਾ।
ਫਿਰ ਉਦੋਂ ਬਾਅਦ
ਮੈਂ ਤਾਂ ਉੱਦੇ ਵੀ ਆਇਆ ਸੀ, ਮੈਂ ਤਾਂ
ਨਹੀਂ ਨਹੀਂ
ਮੀਟਿੰਗ ਕਰਾ ਦਿਓ ਨਾ।
ਐਸਐਸਪੀ ਨੂੰ ਉਹਦੇ ਟੈਲੀਫੋਨ ਤੁਹਾਡੇ
ਐਸੇ ਦੇਖੋ ਜੀ, ਹੁਣ ਜੇ ਸਾਰਾ ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ ਉਹ ਭੂ ਮਾਫੀਆ ਦੀ ਪਿੱਠ ਤੇ ਖੜਾ, ਇਹ ਮਤਲਬ ਇਹਨਾਂ ਤੋਂ ਅਸੀਂ ਕਿੰਨੀ ਕੁ ਆਸ ਰੱਖਾਂਗੇ?
ਮੈਂ ਉਸ ਦਾ ਨਹੀਂ, ਮੈਂ ਤਾਂ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਛਾਣਦਾ, ਮੈਂ ਤੁਹਾਡੇ ਨਾਲ ਆ।
ਨਹੀਂ ਕੋਈ ਨਾ, ਉਹਦੇ ਚ ਕਰਨਾ ਚਾਹੀਦੀ ਗੱਲ।
ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ ਉੱਥੇ ਹੈਗਾ, ਜਿੱਥੇ ਨਹੀਂ ਉੱਥੇ ਮੈਂ
ਨਹੀਂ, ਬੇਇਨਸਾਫੀ ਤਾਂ ਅਸੀਂ ਉੱਥੋਂ ਕਹਿੰਦੇ ਵੀ ਨਹੀਂ ਵੀ ਬੇਇਨਸਾਫੀ ਕਿਸੇ ਨਾਲ ਹੋਣੀ ਚਾਹੀਦੀ।
ਜ਼ਰੂਰ।
ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜ੍ਹਾ ਕੇ ਤੋੜੀਆਂ ਗਈਆਂ, ਸੀਸੀਟੀਵੀ 'ਚ ਅੱਸੀ ਅੱਸੀ ਗੱਡੀ ਦਾ ਨੰਬਰ ਹੈ, ਸਰਪੰਚ ਦੀ ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ ਪੰਜ ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ।
ਠੀਕ ਠੀਕ ਹੈ ਗੁਰੂ, ਕਰ ਕਰ ਹੋਰ।
ਮੈਂ ਸਰ ਸਾਹਿਬ ਨਾਲ ਵੀ ਗੱਲ ਕਰਾ ਤੁਹਾਡੀ ਤੁਹਾਡੀ ਵੀ ਕਰਾ ਦਾਂਗਾ, ਕੋਈ ਗੱਲ ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੈ। ਤੁਸੀਂ।